ਅੱਜ ਤੁਸੀਂ ਉੱਪਰਲੇ ਬੰਦਿਆਂ ਨੂੰ ਦੇਖਣਾ, ਠੀਕ ਹੈ ਜੀ, ਫਿਰ ਤੁਸੀਂ ਉੱਥੇ ਪਹੁੰਚੇ ਹੋਣਾ, ਫਿਰ ਤੁਸੀਂ ਹੋਰ ਉੱਪਰ ਦੇਖਣਾ, ਫਿਰ ਤੁਸੀਂ ਉੱਥੇ ਪਹੁੰਚੇ ਹੋਣਾ, ਫਿਰ ਉਹ ਇਦਾਂ ਹੀ ਜ਼ਿੰਦਗੀ ਦੇ 70, 80, 90 ਵਰੇ ਲੰਘ ਜਾਂਦੇ ਆ। ਸੋ ਜਿਸ ਦਿਨ ਤੁਸੀਂ ਇਹ ਕੋਸ਼ਿਸ਼ ਕਰ ਲਈ ਕਿ ਯਾਰ ਮੈਂ ਦੇਖ ਜ਼ਰੂਰ ਉੱਪਰ ਰਿਹਾ ਪਰ ਜਿਉਣਾ ਮੈਂ ਇੱਥੇ ਹੀ ਹੈ, ਕਿ ਜਿੱਥੇ ਹੋ ਉੱਥੇ ਰਾਜ਼ੀ ਰਹਿਣ ਦੀ ਜ਼ਰੂਰ ਕੋਸ਼ਿਸ਼ ਕਰੋ, ਖੁਸ਼ ਰਹਿ ਕੇ ਫਿਰ ਤੁਹਾਡੀ ਜਿਹੜੀ ਉਡਾਰੀ ਆ ਉਹਦੇ ਖੰਭਾਂ ਦੇ ਵਿੱਚ ਤਾਕਤ ਵੱਧ ਜਾਏਗੀ। ਮੈਂ ਚੁਣਿੰਦਾ ਵਾਹਿਦ ਖੁਸ਼ਕਿਸਮਤ ਫਨਕਾਰਾਂ ਚੋਂ ਆ ਜਿਹੜੇ ਰੁਕੇ ਹੀ ਹੋਏ ਨੇ। ਮੇਰੇ ਵਿੱਚ ਕਿਸੇ ਚੀਜ਼ ਦੀ ਦੌੜ ਨਹੀਂ ਆ, ਕੋਈ ਖੁਆਇਸ਼ ਨਹੀਂ ਆ, ਕੋਈ ਸੁਪਨੇ ਨਹੀਂ ਆ। ਹੁਣ ਮੈਨੂੰ ਪਤਾ ਲੱਗਿਆ ਕਿ ਮੈਂ ਸਭ ਤੋਂ ਵੱਧ ਖੁਸ਼ ਉਦੋਂ ਹੁੰਦਾ ਜਦੋਂ ਮੈਂ ਕੁਝ ਸਿਰਜ ਲੈਂਦਾ, ਵੈਨ ਆਈ ਕ੍ਰੀਏਟਡ ਸਮਥਿੰਗ ਜਾਂ ਇਨ ਦੀ ਕ੍ਰੀਏਟੀਵਿਟੀ। ਮੈਂ ਚੁਣਿੰਦਾ ਵਾਹਿਦ ਖੁਸ਼ਕਿਸਮਤ ਫਨਕਾਰਾਂ ਚੋਂ ਆ ਜਿਹੜੇ ਰੁਕੇ ਹੀ ਹੋਏ ਨੇ। ਮੇਰੇ ਵਿੱਚ ਕਿਸੇ ਚੀਜ਼ ਦੀ ਦੌੜ ਨਹੀਂ ਆ, ਕੋਈ ਖੁਆਇਸ਼ ਨਹੀਂ ਆ, ਕੋਈ ਸੁਪਨੇ ਨਹੀਂ ਆ, ਬਟ ਜਿਹੜੀ ਕ੍ਰੀਏਟੀਵਿਟੀ ਦਾ ਜ਼ੀਲ ਆ, ਜਿਹੜੀ ਉਹਦੀ ਪਿਨਾਕਲ ਆਫ ਨਹੀਂ ਹੁੰਦਾ ਕਿ ਜਦੋਂ ਤੁਸੀਂ, ਮੈਂ ਸਭ ਤੋਂ ਵੱਧ ਖੁਸ਼ ਕਦੋਂ ਹੁੰਦਾ, ਮੈਨੂੰ ਕਈਆਂ ਬੰਦਿਆਂ ਨੇ ਸਵਾਲ ਕੀਤਾ ਤੇ ਮੈਂ ਕਨਫਿਊਜ਼ ਹੋ ਜਾਂਦਾ ਸੀਗਾ ਕਿਉਂਕਿ ਮੇਰੇ ਕੋਲ ਰਾਈਟ ਆਨਸਰ ਨਹੀਂ ਸੀ ਹੁੰਦਾ। ਹੁਣ ਮੈਨੂੰ ਪਤਾ ਲੱਗਿਆ ਕਿ ਮੈਂ ਸਭ ਤੋਂ ਵੱਧ ਖੁਸ਼ ਉਦੋਂ ਹੁੰਦਾ ਜਦੋਂ ਮੈਂ ਕੁਝ ਸਿਰਜ ਲੈਂਦਾ, ਵੈਨ ਆਈ ਕ੍ਰੀਏਟਡ ਸਮਥਿੰਗ ਜਾਂ ਇਨ ਦੀ ਕ੍ਰੀਏਟੀਵਿਟੀ, ਤੇ ਉਹ ਮੇਰੀ ਜ਼ਿੰਦਗੀ ਦੀ ਸਭ ਤੋਂ ਖੂਬਸੂਰਤ ਉਹ ਪਲ ਹੁੰਦੇ ਆ। ਸੋ ਇਸ ਕਰਕੇ ਦੇਖੋ, ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਤੁਹਾਨੂੰ ਕੋਈ ਮਸ਼ਵਰਾ ਦੇ ਸਕਾਂ, ਐਡਵਾਈਸ ਦੇ ਸਕਾਂ, ਸੁਜੈਸ਼ਨ ਪ੍ਰੋਬੇਬਲੀ ਦੇ ਸਕਦਾ ਕਿਉਂਕਿ ਤੁਸੀਂ ਹਾਲੇ ਵੀ ਕੈਂਪਸ 'ਚੋਂ ਲਰਨਿੰਗ ਸਟੇਟ 'ਤੇ ਹੋ, ਕਿ ਅੱਜ ਤੁਸੀਂ ਉੱਪਰਲੇ ਬੰਦਿਆਂ ਨੂੰ ਦੇਖਣਾ, ਠੀਕ ਹੈ ਜੀ, ਫਿਰ ਤੁਸੀਂ ਉੱਥੇ ਪਹੁੰਚੇ ਹੋਣਾ, ਫਿਰ ਤੁਸੀਂ ਹੋਰ ਉੱਪਰ ਦੇਖਣਾ, ਫਿਰ ਤੁਸੀਂ ਉੱਥੇ ਪਹੁੰਚੇ ਹੋਣਾ, ਫਿਰ ਉਹ ਇਦਾਂ ਹੀ ਜ਼ਿੰਦਗੀ ਦੇ 70, 80, 90 ਵਰੇ ਲੰਘ ਜਾਂਦੇ ਆ। ਸੋ ਜਿਸ ਦਿਨ ਤੁਸੀਂ ਇਹ ਕੋਸ਼ਿਸ਼ ਕਰ ਲਈ ਕਿ ਯਾਰ ਮੈਂ ਦੇਖ ਜ਼ਰੂਰ ਉੱਪਰ ਰਿਹਾ ਪਰ ਜਿਉਣਾ ਮੈਂ ਇੱਥੇ ਹੀ ਹੈ, ਸੋ ਇਹ ਜਿਹੜਾ ਚੁਗਿਰਦਾ ਆ ਮੇਰਾ, ਇਹਨੂੰ ਜਿੰਨਾ ਜ਼ਿਆਦਾ ਚੈਰਿਸ਼ ਕਰ ਲੂੰਗਾ, ਜਿੰਨੀ ਜ਼ਿਆਦਾ ਉਹਦੀ ਖੂਬਸੂਰਤੀ ਨੂੰ। ਹੁਣ ਜੇਕਰ ਤੁਸੀਂ ਇਹ ਸੋਚਣ ਲੱਗ ਜਾਓ ਕਿ ਯਾਰ ਕਿ ਕਈ ਬੰਦੇ ਆ, ਕੋਈ ਬੋਲ ਨਹੀਂ ਸਕਦਾ, ਕੋਈ ਦੇਖ ਨਹੀਂ ਸਕਦਾ, ਹੈ ਨਾ, ਕੋਈ ਤੁਰ ਨਹੀਂ ਸਕਦਾ, ਕਿੰਨੀਆਂ ਵਡਿਆਈਆਂ ਨੇ ਜਿਹੜੀਆਂ ਆਲਰੇਡੀ ਤੁਹਾਡੇ ਕੋਲ ਹੈਗੀਆਂ ਨੇ। ਜੇਕਰ ਉਹਦਾ ਅਸੀਂ ਉਹਨੂੰ ਮੰਨਣਾ ਸ਼ੁਰੂ ਕਰ ਦਈਏ, ਸ਼ੁਕਰਾਨਾ ਸ਼ੁਰੂ ਕਰ ਦਈਏ, ਤੇ ਉਹ stability, calmness, contentment, subliminal state of being, whatever you call it, ਉਹ ਸਾਰਾ ਕੁਝ ਆ ਹੀ ਜਾਂਦਾ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕੋ ਇੱਕ ਸੁਜੈਸ਼ਨ ਹੈ, ਨਾਟ ਐਨ ਐਡਵਾਈਸ, ਉਹ ਤੁਹਾਡੇ ਪੇਰੈਂਟਸ ਦੇ ਸਕਦੇ, ਤੁਹਾਡੇ ਟੀਚਰਸ ਦੇ ਸਕਦੇ ਆ, ਕਿ ਜਿੱਥੇ ਹੋ ਉੱਥੇ ਰਾਜ਼ੀ ਰਹਿਣ ਦੀ ਜ਼ਰੂਰ ਕੋਸ਼ਿਸ਼ ਕਰੋ, ਖੁਸ਼ ਰਹਿ ਕੇ ਫਿਰ ਤੁਹਾਡੀ ਜਿਹੜੀ ਉਡਾਰੀ ਆ ਉਹਦੇ ਖੰਭਾਂ ਦੇ ਵਿੱਚ ਤਾਕਤ ਵੱਧ ਜਾਏਗੀ। ਮੈਂ ਚੁਣਿੰਦਾ ਵਾਹਿਦ ਖੁਸ਼ਕਿਸਮਤ ਫਨਕਾਰਾਂ ਚੋਂ ਆ ਜਿਹੜੇ ਰੁਕੇ ਹੀ ਹੋਏ ਨੇ।
ਮੇਰੇ ਵਿੱਚ ਕਿਸੇ ਚੀਜ਼ ਦੀ ਦੌੜ ਨਹੀਂ ਆ, ਕੋਈ ਖੁਆਇਸ਼ ਨਹੀਂ ਆ, ਕੋਈ ਸੁਪਨੇ ਨਹੀਂ ਆ, ਬਟ ਜਿਹੜੀ ਕ੍ਰੀਏਟੀਵਿਟੀ ਦਾ ਜ਼ੀਲ ਆ, ਜਿਹੜੀ ਉਹਦੀ ਪਿਨਾਕਲ ਆਫ ਨਹੀਂ ਹੁੰਦਾ ਕਿ ਜਦੋਂ ਤੁਸੀਂ, ਮੈਂ ਸਭ ਤੋਂ ਵੱਧ ਖੁਸ਼ ਕਦੋਂ ਹੁੰਦਾ, ਮੈਨੂੰ ਕਈਆਂ ਬੰਦਿਆਂ ਨੇ ਸਵਾਲ ਕੀਤਾ ਤੇ ਮੈਂ ਕਨਫਿਊਜ਼ ਹੋ ਜਾਂਦਾ ਸੀਗਾ ਕਿਉਂਕਿ ਮੇਰੇ ਕੋਲ ਰਾਈਟ ਆਨਸਰ ਨਹੀਂ ਸੀ ਹੁੰਦਾ। ਹੁਣ ਮੈਨੂੰ ਪਤਾ ਲੱਗਿਆ ਕਿ ਮੈਂ ਸਭ ਤੋਂ ਵੱਧ ਖੁਸ਼ ਉਦੋਂ ਹੁੰਦਾ ਜਦੋਂ ਮੈਂ ਕੁਝ ਸਿਰਜ ਲੈਂਦਾ, ਵੈਨ ਆਈ ਕ੍ਰੀਏਟਡ ਸਮਥਿੰਗ ਜਾਂ ਇਨ ਦੀ ਕ੍ਰੀਏਟੀਵਿਟੀ, ਤੇ ਉਹ ਮੇਰੀ ਜ਼ਿੰਦਗੀ ਦੀ ਸਭ ਤੋਂ ਖੂਬਸੂਰਤ ਉਹ ਪਲ ਹੁੰਦੇ ਆ। ਸੋ ਇਸ ਕਰਕੇ ਦੇਖੋ, ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਤੁਹਾਨੂੰ ਕੋਈ ਮਸ਼ਵਰਾ ਦੇ ਸਕਾਂ, ਐਡਵਾਈਸ ਦੇ ਸਕਾਂ, ਸੁਜੈਸ਼ਨ ਪ੍ਰੋਬੇਬਲੀ ਦੇ ਸਕਦਾ, ਕਿਉਂਕਿ ਤੁਸੀਂ ਹਾਲੇ ਵੀ ਕੈਂਪਸ 'ਚੋਂ ਲਰਨਿੰਗ ਸਟੇਟ ਤੇ ਹੋ, ਕਿ ਅੱਜ ਤੁਸੀਂ ਉੱਪਰਲੇ ਬੰਦਿਆਂ ਨੂੰ ਦੇਖਣਾ, ਠੀਕ ਹੈ ਜੀ, ਫਿਰ ਤੁਸੀਂ ਉੱਥੇ ਪਹੁੰਚੇ ਹੋਣਾ, ਫਿਰ ਤੁਸੀਂ ਹੋਰ ਉੱਪਰ ਦੇਖਣਾ, ਫਿਰ ਤੁਸੀਂ ਉੱਥੇ ਪਹੁੰਚੇ ਹੋਣਾ, ਫਿਰ ਉਹ ਇੱਦਾਂ ਹੀ ਜ਼ਿੰਦਗੀ ਦੇ 70, 80, 90 ਵਰ੍ਹੇ ਲੰਘ ਜਾਂਦੇ ਆ। ਸੋ ਜਿਸ ਦਿਨ ਤੁਸੀਂ ਇਹ ਕੋਸ਼ਿਸ਼ ਕਰ ਲਈ ਕਿ ਯਾਰ ਮੈਂ ਦੇਖ ਜ਼ਰੂਰ ਉੱਪਰ ਰਿਹਾ, ਪਰ ਜਿਉਣਾ ਮੈਂ ਇੱਥੇ ਹੀ ਹੈ, ਸੋ ਇਹ ਜਿਹੜਾ ਚੌਗਿਰਦਾ ਆ ਮੇਰਾ, ਇਹਨੂੰ ਜਿੰਨਾ ਜ਼ਿਆਦਾ ਚੈਰਿਸ਼ ਕਰ ਲਊਂਗਾ, ਜਿੰਨੀ ਜ਼ਿਆਦਾ ਉਹਦੀ ਖੂਬਸੂਰਤੀ ਨੂੰ। ਹੁਣ ਜੇਕਰ ਤੁਸੀਂ ਇਹ ਸੋਚਣ ਲੱਗ ਜਾਓ ਕਿ ਯਾਰ ਕਿ ਕਈ ਬੰਦੇ ਆ, ਕੋਈ ਬੋਲ ਨਹੀਂ ਸਕਦਾ, ਕੋਈ ਦੇਖ ਨਹੀਂ ਸਕਦਾ, ਹੈ ਨਾ, ਕੋਈ ਤੁਰ ਨਹੀਂ ਸਕਦਾ, ਕਿੰਨੀਆਂ ਵਡਿਆਈਆਂ ਨੇ ਜਿਹੜੀਆਂ ਆਲਰੇਡੀ ਤੁਹਾਡੇ ਕੋਲ ਹੈਗੀਆਂ ਨੇ। ਜੇਕਰ ਉਹਦਾ ਅਸੀਂ ਉਹਨੂੰ ਮੰਨਣਾ ਸ਼ੁਰੂ ਕਰ ਦਈਏ, ਸ਼ੁਕਰਾਨਾ ਸ਼ੁਰੂ ਕਰ ਦਈਏ, ਤੇ ਉਹ stability, calmness, contentment, subliminal state of being, whatever you call it, ਉਹ ਸਾਰਾ ਕੁਝ ਆ ਹੀ ਜਾਂਦਾ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕੋ ਇੱਕ ਸੁਜੈਸ਼ਨ ਹੈ, ਨਾਟ ਐਨ ਐਡਵਾਈਸ, ਉਹ ਤੁਹਾਡੇ ਪੇਰੈਂਟਸ ਦੇ ਸਕਦੇ, ਤੁਹਾਡੇ ਟੀਚਰਸ ਦੇ ਸਕਦੇ ਆ, ਕਿ ਜਿੱਥੇ ਹੋ ਉੱਥੇ ਰਾਜ਼ੀ ਰਹਿਣ ਦੀ ਜ਼ਰੂਰ ਕੋਸ਼ਿਸ਼ ਕਰੋ, ਖੁਸ਼ ਰਹਿ ਕੇ ਫਿਰ ਤੁਹਾਡੀ ਜਿਹੜੀ ਉਡਾਰੀ ਆ ਉਹਦੇ ਖੰਭਾਂ ਦੇ ਵਿੱਚ ਤਾਕਤ ਵੱਧ ਜਾਏਗੀ।